ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 19 ਦਸੰਬਰ 2025 ਹੈ, ਰਾਤ ਦੇ 7:30 ਵੱਜਣ ਵਾਲੇ ਹੈ। ਅੱਜ ਧੁੰਦ ਦੇ ਨਾਮ ਸੀ ਦਿਨ। ਅੱਜ ਪੰਜਾਬ ਤੋਂ ਲੈ ਕੇ ਉੱਤਰੀ ਹਰਿਆਣਾ ਤੇ ਯੂਪੀ ਤੱਕ ਸਾਰੇ ਏਰੀਏ ਦੇ ਵਿੱਚ ਧੁੰਦ ਲਈ ਲਾਲ ਅਲਰਟ ਹੈ ਕਿ ਕਾਫੀ ਜ਼ਿਆਦਾ ਸੰਘਣੀ ਧੁੰਦ ਅਲੱਗ-ਅਲੱਗ ਇਲਾਕਿਆਂ 'ਚ ਪਵੇਗੀ। ਕੁਝ ਜਗ੍ਹਾ ਆ ਗਈ ਹੈ, ਕੁਝ ਜਗ੍ਹਾ ਆ ਜਾਵੇਗੀ। ਸਫ਼ਰ ਕਰਨਾ ਵੀ ਧਿਆਨ ਨਾਲ ਸਫ਼ਰ ਕਰੋ। 20 ਨੂੰ ਵੀ ਧੁੰਦ ਹੈ। 21, 22 ਨੂੰ ਕੁਝ ਜਗ੍ਹਾ ਤੇ ਧੁੰਦ ਘਟ ਸਕਦੀ ਹੈ। ਫਿਰ 23, 24, 25 ਨੂੰ ਫਿਰ ਜ਼ਿਆਦਾ ਸੰਘਣੀ ਧੁੰਦ ਫਿਰ ਬਹੁਤ ਸਾਰੇ ਇਲਾਕਿਆਂ ਨੂੰ ਕਵਰ ਕਰ ਲੇਗੀ, ਕਿਉਂਕਿ ਪੱਛਮੀ ਡਿਸਟਰਬੈਂਸ ਆਇਆ ਹੈ। ਇਹਦੇ ਨਾਲ ਉੱਤਰੀ ਰਾਜਸਥਾਨ ਤੋਂ ਲੈ ਕੇ ਪੰਜਾਬ, ਹਰਿਆਣੇ ਦੇ ਇਲਾਕੇ ਦੇ ਵਿੱਚ ਸੰਘਣੇ ਬੱਦਲ ਆਉਣਗੇ, ਜਿਹਦੇ ਕਰਕੇ ਫਿਰ ਸਾਨੂੰ ਸੂਰਜ ਨਹੀਂ ਦਿਖਾਈ ਦੇਵੇਗਾ ਤੇ ਦਿਨ ਦੇ ਤਾਪਮਾਨ ਵੀ ਥੱਲੇ ਡਿੱਗਣੇ ਸ਼ੁਰੂ ਹੋ ਜਾਣਗੇ। ਅੱਜ ਡਿੱਗੀ ਹੈ ਤੇ ਕੋਲਡ ਡੇ, ਸ਼ੀਤ ਲਹਿਰ, ਇਹੋ ਜਿਹੇ ਹਾਲਾਤ ਅਲੱਗ-ਅਲੱਗ ਏਰੀਏ 'ਚ ਬਣਨਗੇ। ਜਦੋਂ ਪੱਛਮੀ ਡਿਸਟਰਬੈਂਸ ਆਉਂਦਾ ਹੈ, ਰਾਤ ਦੇ ਤਾਪਮਾਨ 'ਚ ਸੁਧਾਰ ਹੁੰਦਾ, ਉਦੋਂ ਕੋਹਰਾ ਨਹੀਂ ਪੈਂਦਾ, ਜਦੋਂ ਉੱਪਰ ਬੱਦਲ ਹੁੰਦੇ ਆ, ਤੁਸੀਂ ਸਾਰੇ ਜਾਣਦੇ ਹੋ। ਜਿਵੇਂ ਹੀ ਸਿਸਟਮ 23 ਨੂੰ ਅੱਗੇ ਨਿਕਲੇਗਾ, ਉਸ ਤੋਂ ਬਾਅਦ 'ਚ ਇੱਕਦਮ ਤਾਪਮਾਨ ਫਿਰ ਥੱਲੇ ਡਿੱਗਣਗੇ। ਜੇ ਅਸੀਂ ਵਰਖਾ ਦੀ ਗੱਲ ਕਰੀਏ ਤਾਂ ਵਰਖਾ ਵਾਲੇ ਪਾਸਿਓਂ ਇਹ ਜਿਹੜਾ ਸਿਸਟਮ ਹੈ, ਇਹ ਜੰਮੂ ਦੇ ਵਿੱਚ, ਹਿਮਾਚਲ ਦੇ ਵਿੱਚ, ਕਸ਼ਮੀਰ ਦੇ ਵਿੱਚ, ਕਈ ਸਾਰੇ ਇਲਾਕਿਆਂ ਦੇ ਵਿੱਚ ਬਰਫ਼ਬਾਰੀ ਕਰਕੇ ਜਾਏਗਾ ਤੇ ਵਰਖਾ ਪਾ ਕੇ ਜਾਏਗਾ। ਇੱਥੋਂ ਤੱਕ ਕਿ ਹਿਮਾਚਲ ਦੇ ਵਿੱਚ, ਜੰਮੂ ਦੇ ਕੁਝ ਜਗ੍ਹਾ ਤੇ ਗੜੇ ਵੀ ਪੈ ਸਕਦੇ ਆ। ਬਰਫ਼ਬਾਰੀ ਲਈ ਚੰਗਾ ਸਿਸਟਮ ਹੈ। ਪਰੰਤੂ ਜੇ ਸਾਡੇ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਇਸ ਸਿਸਟਮ ਦੇ ਨਾਲ ਕੋਈ ਬਹੁਤਾ ਜ਼ਿਆਦਾ ਪ੍ਰਭਾਵ ਪੈਣ ਵਾਲਾ ਨਹੀਂ ਹੈਗਾ। 20, 21, 22 ਦਸੰਬਰ 2025 ਨੂੰ ਲਗਭਗ 25 ਕੁ ਪਰਸੈਂਟ ਹਿੱਸੇ 'ਚ ਵਰਖਾ ਦੀ ਸੰਭਾਵਨਾ ਬਣੇਗੀ। ਜਿਵੇਂ ਆਪਾਂ ਪਹਿਲਾਂ ਹੀ ਗੱਲ ਕਰ ਰਹੇ ਸੀਗੇ ਕਿ ਇਸ ਸਿਸਟਮ ਤੋਂ ਤਾਂ ਆਪਾਂ ਵਰਖਾ ਦੀ ਨਾ ਹੀ ਸਮਝੀਏ ਤੇ ਨਾ ਹੀ ਵਾਲਾ ਸਿਸਟਮ ਹੈ, ਕਿਉਂਕਿ ਇਹਦੇ ਨਾਲ ਕੇਵਲ ਤੇ ਕੇਵਲ 25 ਕੁ ਪਰਸੈਂਟ ਏਰੀਆ ਪ੍ਰਭਾਵਿਤ ਹੁੰਦਾ ਨਜ਼ਰ ਆ ਰਿਹਾ ਤੇ ਉਸ 25% ਏਰੀਆ 'ਚ ਜਿਹੜੀ ਵਰਖਾ ਹੋ ਰਹੀ ਹੈ, ਉਹ ਬਹੁਤ ਹਲਕੀ ਵਰਖਾ ਹੋ ਰਹੀ ਹੈ, ਕੋਈ ਜ਼ਿਆਦਾ ਮੀਂਹ ਨਹੀਂ ਪੈਣ ਵਾਲਾ। ਖਾਸ ਤੌਰ ਤੇ ਤੁਹਾਡੇ ਪਹਾੜਾਂ ਨਾਲ ਲੱਗਦੇ ਜ਼ਿਲ੍ਹੇ ਜਿਹੜੇ ਹੈ, ਜਿਵੇਂ ਪਠਾਨਕੋਟ, ਗੁਰਦਾਸਪੁਰ, ਸ਼੍ਰੀ ਅੰਮ੍ਰਿਤਸਰ ਸਾਹਿਬ, ਹੇਠਾਂ ਨੂੰ ਤਰਨ ਤਾਰਨ ਤੱਕ ਆ ਜਾਓ, ਹੁਸ਼ਿਆਰਪੁਰ, ਨਵਾਂ ਸ਼ਹਿਰ, ਇਹ ਜਿਹੜੇ ਜ਼ਿਲ੍ਹੇ ਇਹਨਾਂ ਤੋਂ ਪ੍ਰਭਾਵਿਤ ਹੋ ਸਕਦੇ ਆ। ਹਾਂ, ਇੱਕ ਲਸਰ ਜਿਸ ਤਰ੍ਹਾਂ ਵਿੰਡੀ ਵਾਲੇ ਦਿਖਾ ਰਹੇ ਆ ਕਿ ਹੋ ਸਕਦਾ ਕਿ ਮਾਲਵੇ ਦੇ ਹਿੱਸੇ ਤੋਂ ਕੁਛ ਤੋਂ ਲੈ ਕੇ ਫਿਰੋਜ਼ਪੁਰ ਤੱਕ ਕੁਛ ਏਰੀਏ ਦੇ ਵਿੱਚ ਵੀ ਉਹ ਲਸਰ ਥੋੜ੍ਹੀ ਬਹੁਤੀ ਕਾਰਵਾਈ ਕਰ ਜਾਵੇ, ਲੇਕਿਨ ਉਹ ਹਲਕੀ ਵਰਖਾ ਹੈ, ਬਹੁਤ ਹਲਕਾ ਜਿਹਾ ਸਿਸਟਮ ਹੈ। ਹਰਿਆਣੇ ਦੇ ਵਿੱਚ ਵਰਖਾ ਦੀ ਸੰਭਾਵਨਾ ਨਹੀਂ ਹੈਗੀ, ਫਿਰ ਵੀ ਮਾੜੀ ਮੋਟੀ ਪਹਾੜਾਂ ਦੇ ਨਾਲ ਇਲਾਕੇ 'ਚ ਹੋ ਜਾਏ ਸਿਸਟਮ ਤਾਂ ਕੀ ਕਹਿਣਾ। ਤਾਂ ਇਹ ਜਿਹੜਾ ਸਿਸਟਮ ਹੈ, ਇਹ ਸਾਡੇ ਲਈ ਸਿਸਟਮ ਨਹੀਂ ਹੈ, ਇਹ ਪਹਾੜਾਂ ਦਾ ਸਿਸਟਮ ਹੈ। ਪਹਾੜਾਂ ਦੇ ਉੱਪਰ ਮੀਂਹ ਪਾ ਕੇ ਜਾਏਗਾ, ਪਹਾੜਾਂ ਦੇ ਉੱਪਰ ਬਰਫ਼ਬਾਰੀ ਪਾ ਕੇ ਜਾਏਗਾ, ਪਹਾੜਾਂ ਤੇ ਗੜੇ ਪਾ ਕੇ ਜਾਏਗਾ। ਸਾਡੇ ਇੱਥੇ ਲਗਭਗ ਨਾ ਹੀ ਸਮਝੋ, ਥੋੜ੍ਹੀ ਬਹੁਤ ਵਰਖਾ ਹੋਵੇਗੀ। ਧੁੰਦ ਤੋਂ ਤੁਸੀਂ ਧਿਆਨ ਰੱਖਣਾ, ਧੁੰਦ ਕਾਫੀ ਜ਼ਿਆਦਾ ਪੈ ਰਹੀ ਹੈ, ਇਹ ਤੁਸੀਂ ਆਪਣਾ ਧਿਆਨ ਰੱਖ ਕੇ ਚੱਲਣਾ। ਤੇ ਇਹਦੇ ਨਾਲ ਨਾਲ ਇਸ ਤੋਂ ਬਾਅਦ 'ਚ ਤਾਪਮਾਨ ਇੱਕਦਮ ਡਿੱਗਣਗੇ, ਇਹ ਮੇਨ ਖਬਰ ਹੈ।